ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੈ ਸਾਰੇ? ਲਿਓ ਬਾਈ, ਆਏ ਤੇ ਆਪਾਂ ਖੇਤ ਮਾ ਬੀਜ ਲੈ ਕੇ ਗੰਨੇ ਦਾ। ਪਰਲਾ ਉਹ ਖੇਤ ਬੀਜ ਗਿਆ ਆਪਣਾ, ਇਹ ਪਲਾਟ ਰਹਿ ਗਿਆ। ਇਹ ਕਰਾਂਗੇ ਬਾਈ ਸ਼ਾਮ ਨੂੰ ਤਿਆਰ। ਲੇਬਰ ਨੇ ਬੀਜ ਦਿਆ ਵੱਢ। ਇਹ ਬਾਈ ਆਪਾਂ ਨੇ ਤਾਂ ਨਹੀਂ ਤਿਆਰ ਕਰਿਆ ਤਾਂ ਮੈਨੂੰ ਲੀਕ ਪਈ ਵੀ ਇੱਧਰ, ਉਹ ਗੰਨਾ ਕੱਟ ਰਹੇ ਤੇ ਇਸ ਖੇਤ ਮਾ ਲਾਸਟ ਗੇੜਾ ਆਪਣਾ। ਇਹ ਲੀਕ ਪਾਈ ਵੀ ਤੇਰੇ ਨੂੰ। ਸ਼ਾਮ ਨੂੰ ਕਰਕੇ ਤਿਆਰ ਵਗੈਰ ਗੈਲ ਬੀਜ ਦੇਂਗੇ ਜਾਂ ਸਵੇਰੇ ਬੀਜ ਦੇਂਗੇ ਸਾਜਰੇ, ਰਾਤ ਨੂੰ ਤਿਆਰ ਹੋ ਜਾਏਗਾ ਖੇਤ। ਇੱਧਰ ਟਰਾਲੀ ਲੱਦ ਰਹੀ ਹੈ ਲੇਬਰ। ਉਹ ਜੌਂਡੀਅਰ ਕੇ ਲਾਇਆ ਤਾਂ ਲੈ ਗਿਆ ਮੈਂ ਬੀਜ ਵਾਲੀ ਟਰਾਲੀ। ਹਾਲੈਂਡ ਲੈ ਕੇ ਆ ਰਿਹਾ ਅਮਨ ਟਰਾਲੀ ਮੈਂ ਮੈਂ ਪਾਣੇ ਵਾਸਤੇ। ਹਾਲੈਂਡ ਪਾ ਕੇ ਲੱਦ ਪਾਵਾਂਗੇ, ਇਸ ਮੈਂ ਹੋਰ ਮਾਲ ਪਵੇਗਾ ਹਜੇ ਉਰੇ, ਫਿਰ ਕੱਢेंगे ਬਾਹਰ। ਪਰਾਂ ਰਹਿ ਗਏ ਬਾਈ ਦੋ ਖੇਤ ਆਪਣੇ ਵੱਢਣੇ ਦੇ। ਇਹ ਖੇਤ ਹੋ ਜਾਏਗਾ ਫਾਈਨਲ, ਇਹ ਟਰਾਲੀ ਹੋ ਜਾਏਗੀ ਐਨ ਤਕੜੀ ਭਰ ਜਾਏਗੀ। ਅੱਜ ਹੋ ਗਿਆ ਲੋਡ। ਇਹ ਗੰਨਾ ਰੱਖेंगे ਬਾਈ ਆਪਾਂ ਤੀਏ ਸਾਲ ਮਾ। ਪੁੱਤੀ ਪੁੱਤੀ ਖੰਡਾਵੇਂਗੇ ਵੀ ਇਸਕੀ, ਤੀਸਰੇ ਸਾਲ ਰੱਖेंगे ਇਸਨੂੰ। ਦੋ ਸੌ ਅਠੱਤੀ ਵੈਰਾਈਟੀ ਹੈ ਉਹ। ਇੱਧਰ ਇਹ ਬੀਜेंगे ਆਪਾਂ ਤੇਰਾਂ ਦੋ ਸੌ ਪੈਂਤੀ। ਰੱਖਦੇ ਇਸ ਨੂੰ ਵੀ, ਇਸ ਮਾ ਨਾ ਲੀਕਾਂ ਪੈ ਗਈਆਂ ਜਾਂ ਪਹਿਲਾਂ ਗੰਨਾ ਵੱਢਿਆ ਜਾਂ ਮੀਂਹ ਪੈ ਗਿਆ ਦਾ ਵਿੱਚ ਨੂੰ ਟਰੈਕਟਰ ਕੱਢ ਕੱਢ ਕੇ ਕਈ ਬਹੁਤ ਲੀਕਾਂ ਪੈ ਗਈਆਂ, ਬਹੁਤ ਨਾਸ ਵੱਜ ਗਿਆ ਦਾ। ਇਸ ਕਰਕੇ ਵਾਹ ਕੇ ਦੁਬਾਰਾ ਬੀਜਿਆ, ਇਹ ਵਾਲਾ ਰੱਖेंगे ਆਪਾਂ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ। ਲਿਓ ਜੀ, ਨਿਬੜ ਗਿਆ ਬਸ, ਉਹ ਰਹਿ ਗਈ ਥੋੜੀ ਛਲਾਈ ਇਸ ਖੇਤ ਮਾ। ਲੇਬਰ ਕੀ ਇਸਕੀ ਲਾਸਟ ਟਰਾਲੀ ਹੈ, ਉਹ ਇਹਨਾਂ ਨੇ ਜਾਣਾ, ਇਹਨਾਂ ਦਾ ਪ੍ਰੋਗਰਾਮ ਹੈ, ਵਿਆਹ ਹੈ ਠੇਕੇਦਾਰ ਕੇ ਮੁੰਡੇ ਦਾ। ਕਿੱਥੇ ਗਿਆ ਵਿਆਹ ਵਾਲਾ ਮੁੰਡਾ? ਉਹ ਬੈਠਿਆ ਪਰਾਂ ਲੁੱਕ ਗਿਆ ਪੱਤੀ ਕੇ ਪਿੱਛੇ। ਉਹ ਟੋਪੀ ਵਾਲਾ ਬੈਠਿਆ, ਉਸਕਾ ਵਿਆਹ ਹੈ ਬਾਈ। ਕੱਲ ਨੂੰ ਵਗ ਜਾਏਂਗੇ ਬੰਦੇ ਨੇ, ਹਿਸਾਬ ਕਿਤਾਬ ਹੋ ਜਾਏਗਾ, ਅੱਜ ਟਰਾਲੀ ਲੋਡ ਹੋ ਜਾਏਗੀ ਨਾ ਜੀ। ਇਹ ਬੰਦਾ ਰਹੇਗਾ ਆਪਣੇ ਕੋਲ ਨੌਕਰੀ, ਇਸਨੇ ਬਾਤ ਕਰਿਆ ਨੌਕਰੀ ਦਾ, ਬਾਕੀ ਬੰਦੇ ਜਾਏਂਗੇ। ਪਾਤੇ ਬਾਈ ਟਰੈਕਟਰ ਟਰਾਲੀ ਮਾ, ਲੱਗੀ ਲੇਬਰ ਲੋਡ ਕਰਨਾ। ਅੱਗੇ ਰੱਖੀ ਮਹਾ। ਉਹ ਲਿਆ ਰਸਗੁੱਲੇ, ਬਸ ਪੈਸੇ ਦੇ, ਮੈਂ ਜਾ ਰਿਹਾ ਲੈ ਕੇ ਆਵਾਂ। ਹਾਂ, इसकी शादी है भाई, इसकी बंदे की। ਲਾਗੇ ਬਾਈ ਰੱਸਾ ਪਾਣ, ਕੱਢੇ ਟਰਾਲੀ ਬਾਹਰ, ਬਾਕੀ ਮਾਲ ਹੋਏਗਾ ਬਾਹਰ ਲੋਡ। ਕਿੰਨਾ ਪੁਲੀ ਰਹਿ ਗਿਆ?
ਤਿੰਨ ਸੌ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਪੁਲੀ ਰਹਿ ਗਿਆ।
ਨਾ।
ਰੱਸਾ ਬਹੁਤ ਅੱਛਾ ਹੈ। ਛੇ ਕਾ ਤੇ ਕਹਾਂ ਮੈਂ ਬਹੁਤ ਅੱਛਾ ਹੈ।
ਸੰਨੀ ਦਿਓਲ ਉੱਪਰ ਹੈ। ਓ ਸੰਨੀ ਦਿਓਲ, ਕੀ ਹਾਲ ਹੈ? ਹੈ ਨਾ। ਨਿਕਲ ਗਈ ਬਾਈ ਟਰਾਲੀ ਬਾਹਰ। ਬਾਕੀ ਮਾਲ ਪਾਵੇਂਗੇ ਆਪਾਂ ਘਰਾਂ ਜਾ ਕੇ। ਚਲਾਂ ਲੈ ਗਿਆ ਘਰਾਂ ਟਰਾਲੀ ਨੂੰ। ਇਹ ਬਈ ਲੱਦਣ ਆ ਗਿਆ ਘਰਾਂ ਮਾਲ, ਟਰਾਲੀ ਵੀ ਆ ਗਈ ਪਲਟੀ ਕਰਨ ਵਾਲਾ। ਰਹਿਮਤ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਓਏ ਕਾਕੇ, ਉਰਾਂ ਦੇਖ। ਪਾ ਰਹੇ ਆ ਬਈ ਮਾਲ। ਕਿੰਨਾ ਕੁ ਮਾਲ ਰਹਿ ਗਿਆ ਹੋਰ? ਇੱਕ ਟਰਾਲੀ ਮਾ ਆ ਜਾਏਗਾ। ਓਏ ਕਾਕੇ, ਹਾਂ, ਕੀ ਕਰ ਰਹੇ ਹੋ ਓਏ? ਕੀ ਹਾਲ ਹੈ?
ਠੀਕ ਹੈ ਜੀ।
ਹਾਂ, ਕੀ ਕਰ ਰਹੇ ਹੈਂ?
ਇਹ ਪਾ ਰਹੇ ਸੀ ਕੱਚ ਜਾ।
ਰਹਿਮਤ ਆ ਗਿਆ।
ਨੂੰ ਕਰਦੇ।
ਰਹਿਮਤ, ਨੱਚ ਕੇ ਦਿਖਾਈ। ਓਏ ਭੱਜ ਗਿਆ। ਹੋਰ ਤਾਏ, ਕਿਸ ਤਰ੍ਹਾਂ?
ਮੈਂ ਠੀਕ ਹੈ।
ਪੀ ਲਈ ਚਾਹ?
ਰਹਿਮਤ, ਇਹ ਰਹਿਮਤ, ਆ ਜਾ ਪੁੱਤ।
ਆ ਜਾ, ਤਾਇਆ ਬੁਲਾ ਰਿਹਾ।
ਆਜਾ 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 ਆਜਾ, ਭੰਗੜਾ ਪਾਵੇਂਗੇ, ਆਜਾ ਆਜੋ, ਭੰਗੜਾ ਪਾਵੇਂਗੇ।
ਹਾਲੈਂਡ ਜੋੜेंगे ਬਾਈ ਬਾਹੀ ਮਾ ਆਪਾਂ, ਉਹ ਡੀਜ਼ਲ ਪਾ ਰਹੇ ਆ ਇਸ ਆਪਾਂ, ਉਹ ਕਰੇਂਗੇ ਗੰਨਾ ਬੀਜਣਾ ਜਿਹੜੇ ਖੇਤ ਮਾ ਤਿਆਰ। ਆਪਣੇ ਵਾਲੇ ਟਰੈਕਟਰਾਂ ਬਾਈ ਮਿੱਲ ਮਾ ਦੋਏ, ਇੱਕ ਤਿੰਦਰ ਹਰਾ ਮਨ ਗਏ ਅੱਠ ਸੌ ਪਚਵੰਜਾ ਲੈਣ, ਉਹ ਹੋ ਗਿਆ ਖਾਲੀ। ਹਾਲੈਂਡ ਹੋਏਗਾ ਤੜਕੇ ਤੁੜਕੇ ਨੂੰ ਖਾਲੀ, ਉਹ ਆਵੇਗਾ ਕੱਲ ਨੂੰ। ਕਰਾਂ ਬਾਈ ਤਿਆਰ ਖੇਤ, ਸ਼ਾਮ ਨੂੰ ਇੱਕ ਵਿਆਹ ਵੀ ਹੈ, ਵਿਆਹਾਂ ਵੀ ਜਾਣਾ। ਗਏ ਬਾਈ ਮਾਲ ਲੈਣ ਦੂਈ ਟਰਾਲੀ ਮੈਂ ਛੋਟੀ ਮਾ ਜਿਹੜਾ ਹੈ ਦਾ ਪਾ ਦਿਆ। ਮਸ਼ੀਨ ਵਾਲੇ ਲੱਗੇ ਆ ਫਿਟਰ ਪਾਣ।
ਫੀਟਰ ਪਾਵੇਂਗੇ? ਪਾ ਲਿਓ, ਪਾ ਲਿਓ। ਦੀ ਬਾਈ ਰਿਪੇਅਰ ਮਸ਼ੀਨ ਵਾਲਿਆਂ ਨੇ ਮਾੜਾ ਮੋਟਾ ਕੰਮ ਰਹਿ ਗਿਆ ਇਹ ਪਾਤਾ ਫੀਟਰ। ਫੀਟਰ ਨੇ ਤਿਆਰੀ ਕਰਕੇ ਹੀ ਪਾਵਾਂ। ਹਾਂ, ਪੈ ਗਿਆ, ਹੋ ਗਈ ਤਿਆਰ। ਬੈਕ ਕਰ ਥੋੜੀ ਜੀ ਅੱਗੇ ਨੂੰ, ਅੱਗੇ ਅੱਗੇ ਥੋੜੀ ਜੀ। ਉਹ ਜੈਕ ਕੀ ਰਾੜ ਮੁੱਸ ਜੇਗੀ ਵੀਰ ਤਲੇ, ਉਹ ਜੈਕ ਕੀ ਰਾੜ ਮੁੱਸ ਜੇਗੀ। ਉਹ ਜੈਕ ਤਾਜੇ ਪੈਸੇ ਲੱਗੇ ਵੇ ਆ।
ਆਹੋ, ਉਹ ਵੀ ਠੀਕ ਆ।
ਗਿਆ ਵਾ ਬਾਈ ਜੌਂਡੀਅਰ ਲੈਣ ਮਾਲ ਪਾਣੇ ਨੂੰ ਟਰਾਲੀ ਪਰ, ਤਕੜੀ ਟਰਾਲੀ ਹੋ ਜਾਏਗੀ ਉਹ ਵੀ। ਠੀਕ ਹੈ ਬਾਈ, ਆਪਾਂ ਚਲੇ ਆ ਪ੍ਰੋਗਰਾਮ ਆ, ਵਿਆਹ ਹੈ ਆਪਾਂ ਨੂੰ, ਬਾਕੀ ਕੰਮਕਾਰ ਆਪਣੇ ਬੰਦੇ ਕਰ ਰਹੇ ਆ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।